ਇੱਕ ਮੈਂ ਆਪਣੀ ਭੈਣ ਹਰਸਿਮਰਤ ਕੌਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੇਰੇ ਜ਼ੁਬਾਨ ਦੇ ਵਿੱਚ ਬੜਾ ਰਸ ਹੈ, ਤੇਰੀ ਅਰਦਾਸ ਬੜੀ ਛੇਤੀ ਪੂਰੀ ਹੁੰਦੀ ਹੈ। ਤੂੰ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਦੇ ਬੇਅਦਬੀ ਕੀਤੀਆਂ ਜਾਂ ਕਰਵਾਈਆਂ, ਜਿਹੜੇ ਰਾਜਨੀਤੀ ਕਰਦੇ, ਰੱਬ ਜੀ ਉਹਨਾਂ ਦਾ, ਬੋਲੋ ਸਾਰੇ, ਹੇ ਗੁਰੂ ਰਾਮਦਾਸ, ਉਹਨਾਂ ਦਾ ਕੱਖ ਨਾ ਰਵੇ। ਤੋ ਵਾਕਿਆ ਤੇਰੀ ਅਰਦਾਸ ਮੇਰੀਏ ਭੈਣੇ ਰੱਬ ਨੇ ਬਹੁਤ ਨੇੜੇ ਹੋ ਕੇ ਸੁਣੀ ਹੈ। ਇੱਕ ਅਰਦਾਸ ਹੋਰ ਕਰ ਦੇ ਕਿ ਜਿਨ੍ਹਾਂ 328 ਸਰੂਪਾਂ 'ਚ ਇੱਧਰ ਉੱਧਰ ਘਾਲੇ ਮਾਲੇ ਕੀਤੇ ਆ, ਉਹਨਾਂ ਬਾਰੇ ਵੀ ਮਾੜਾ ਮੋਟ ਕਹਿ ਦੇ ਤੇ ਸੌਖਾ ਹੋ ਜੇ। ਜਿਨ੍ਹਾਂ ਲੀਡਰਾਂ ਨੇ ਬੇਈਮਾਨੀਆਂ ਕੀਤੀਆਂ, ਜਿਨ੍ਹਾਂ ਡੇਰੇਦਾਰਾਂ ਨੇ ਪਖੰਡ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀਆਂ, ਆਸਣ ਗੱਦੇ ਲਾ ਕੇ ਮੱਥੇ ਟਿਕਾਏ ਆ, ਮੇਰੀਏ ਭੈਣੇ, ਇੱਕ ਵਾਰੀ ਅਰਦਾਸ ਕਰ ਦਿਓ, ਬੋਹੜੀ ਰੱਬ ਦੀ, ਦੁਹਾਈ ਰੱਬ ਦੀ, ਬੜਾ ਭਲਾ ਹੋਊਗਾ। ਕੱਲ੍ਹ ਦੇ ਕਈ ਗ੍ਰੰਥੀ ਸਿੰਘਾਂ ਦੇ ਫੋਨ ਆਏ, ਕਹਿੰਦੇ ਕਈ ਸਾਨੂੰ ਆਂਹਦੇ, ਭਾਈ ਸਾਹਿਬ ਪੁੱਤਰ ਦੀ ਅਰਦਾਸ ਕਰਾਉਣੀ, ਤੁਹਾਡੀ ਪੂਰੀ ਹੁੰਦੀ ਹੈ। ਅਸੀਂ ਕਿਹਾ ਨਹੀਂ, ਸਾਡੀ ਤੇ ਪੂਰੀ ਨਹੀਂ ਹੁੰਦੀ, ਪੂਰੀ ਬੀਬੀ ਹਰਸਿਮਰਤ ਕੌਰ ਦੀ ਹੁੰਦੀ, ਉਹਦੇ ਕੋਲ ਜਾਓ, ਉਹ ਅਰਦਾਸਾਂ ਬਹੁਤ ਵਧੀਆ ਕਰਦੀ ਆ। ਵੇਖ ਲਓ ਕਿੱਥੋਂ ਭਾਣਾ ਵਾਪਰਿਆ ਤੇ ਕਿੱਧਰ ਨੂੰ ਤੁਰ ਪਿਆ। ਗੁਰੂ ਕਿਰਪਾ ਕਰੇ। ਆਓ, ਮਾਤਾ ਭੈਂਸਾ ਅਮੂਹਾਂ ਜਾਏ, ਮੱਤਿਆ ਹੋਇਆ ਮਾਲੀ ਸੰਢਾ ਅਮੂਹਾਂ ਜਾਏ, ਕੁੱਦ ਕੁੱਦ ਚਰੈ ਰਸਾਤਲ ਪਾਏ। ਤੇ ਭਗਤ ਕਬੀਰ ਜੀ ਅਖੀਰ 'ਚ ਪਤਾ ਕੀ ਆਂਹਦੇ ਆ? ਕਹਿੰਦੇ ਪਤਾ ਲੱਗਾ ਇਹ ਕਿਉਂ ਹੋਇਆ? ਕਹਿੰਦੇ ਕਹੋ ਕਬੀਰ ਪ੍ਰਗਟ ਭਈ ਖੇਡ, ਇਹ ਖੇਡ ਪ੍ਰਗਟ ਹੋ ਗਈ ਆ। ਕਿਉਂ? ਲੇਲੇ ਕੋ ਚੁੰਘੇ ਨਿਤ ਭੇਡ। ਸਾਧ ਸੰਗਤ ਜੀ, ਭੇਡ ਦਾ ਦੁੱਧ ਨਾ ਉਹਦਾ ਬੱਚਾ ਪੀਂਦਾ। ਇੱਥੇ ਕੰਮ ਉਲਟਾ ਹੋ ਗਿਆ। ਲੇਲੇ ਕੋ ਚੁੰਘੇ ਨਿਤ ਭੇਡ, ਲੇਲੇ ਨੂੰ ਭੇਡ ਚੁੰਘ ਰਹੀ ਆ। ਇੱਥੇ ਲੇਲਾ ਕੌਣ ਹੈ? ਮਨ। ਇੱਥੇ ਭੇਡ ਕੌਣ ਹੈ? ਸਾਡੇ ਬੁੱਧੀ, ਸਾਡੀ ਮੱਤ। ਕੰਮ ਉਲਟਾ ਹੋ ਗਿਆ। ਜਿਹੜੀ ਮੱਤ ਬੁੱਧ ਵਾ ਨਾ, ਉਹ ਮਨ ਰੂਪੀ ਲੇਲੇ ਦੇ ਮਗਰ ਮਗਰ ਤੁਰੀ ਫਿਰਦੀ ਹੈ। ਮੈਂ ਆਪਣੀ ਭੈਣ ਹਰਸਿਮਰਤ ਕੌਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੇਰੇ ਜ਼ੁਬਾਨ ਦੇ ਵਿੱਚ ਬੜਾ ਰਸ ਹੈ, ਤੇਰੀ ਅਰਦਾਸ ਬੜੀ ਛੇਤੀ ਪੂਰੀ ਹੁੰਦੀ ਹੈ। ਤੂੰ ਅਰਦਾਸ ਕੀਤੀ ਸੀ ਕਿ ਜਿਨ੍ਹਾਂ ਦੇ ਬੇਅਦਬੀ ਕੀਤੀਆਂ ਜਾਂ ਕਰਵਾਈਆਂ, ਜਿਹੜੇ ਰਾਜਨੀਤੀ ਕਰਦੇ, ਰੱਬ ਜੀ ਉਹਨਾਂ ਦਾ, ਬੋਲੋ ਸਾਰੇ, ਹੇ ਗੁਰੂ ਰਾਮਦਾਸ, ਉਹਨਾਂ ਦਾ ਕੱਖ ਨਾ ਰਵੇ। ਤੋ ਵਾਕਿਆ ਤੇਰੀ ਅਰਦਾਸ ਮੇਰੀਏ ਭੈਣੇ ਰੱਬ ਨੇ ਬਹੁਤ ਨੇੜੇ ਹੋ ਕੇ ਸੁਣੀ ਹੈ। ਇੱਕ ਅਰਦਾਸ ਹੋਰ ਕਰ ਦੇ ਕਿ ਜਿਨ੍ਹਾਂ 328 ਸਰੂਪਾਂ 'ਚ ਇੱਧਰ ਉੱਧਰ ਘਾਲੇ ਮਾਲੇ ਕੀਤੇ ਆ, ਉਹਨਾਂ ਬਾਰੇ ਵੀ ਮਾੜਾ ਮੋਟ ਕਹਿ ਦੇ ਤੇ ਸੌਖਾ ਹੋ ਜੇ। ਜਿਨ੍ਹਾਂ ਲੀਡਰਾਂ ਨੇ ਬੇਈਮਾਨੀਆਂ ਕੀਤੀਆਂ, ਜਿਨ੍ਹਾਂ ਡੇਰੇਦਾਰਾਂ ਨੇ ਪਖੰਡ ਕੀਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀਆਂ, ਆਸਣ ਗੱਦੇ ਲਾ ਕੇ ਮੱਥੇ ਟਿਕਾਏ ਆ, ਮੇਰੀਏ ਭੈਣੇ, ਇੱਕ ਵਾਰੀ ਅਰਦਾਸ ਕਰ ਦਿਓ, ਬੋਹੜੀ ਰੱਬ ਦੀ, ਦੁਹਾਈ ਰੱਬ ਦੀ, ਬੜਾ ਭਲਾ ਹੋਊਗਾ। ਕੱਲ੍ਹ ਦੇ ਕਈ ਗ੍ਰੰਥੀ ਸਿੰਘਾਂ ਦੇ ਫੋਨ ਆਏ, ਕਹਿੰਦੇ ਕਈ ਸਾਨੂੰ ਆਂਹਦੇ, ਭਾਈ ਸਾਹਿਬ ਪੁੱਤਰ ਦੀ ਅਰਦਾਸ ਕਰਾਉਣੀ, ਤੁਹਾਡੀ ਪੂਰੀ ਹੁੰਦੀ ਹੈ। ਅਸੀਂ ਕਿਹਾ ਨਹੀਂ, ਸਾਡੀ ਤੇ ਪੂਰੀ ਨਹੀਂ ਹੁੰਦੀ, ਪੂਰੀ ਬੀਬੀ ਹਰਸਿਮਰਤ ਕੌਰ ਦੀ ਹੁੰਦੀ, ਉਹਦੇ ਕੋਲ ਜਾਓ, ਉਹ ਅਰਦਾਸਾਂ ਬਹੁਤ ਵਧੀਆ ਕਰਦੀ ਆ। ਵੇਖ ਲਓ ਕਿੱਥੋਂ ਭਾਣਾ ਵਾਪਰਿਆ ਤੇ ਕਿੱਧਰ ਨੂੰ ਤੁਰ ਪਿਆ। ਗੁਰੂ ਕਿਰਪਾ ਕਰੇ। ਆਓ, ਮਾਤਾ ਭੈਂਸਾ ਅਮੂਹਾਂ ਜਾਏ, ਮੱਤਿਆ ਹੋਇਆ ਮਾਲੀ ਸੰਢਾ ਅਮੂਹਾਂ ਜਾਏ, ਕੁੱਦ ਕੁੱਦ ਚਰੈ ਰਸਾਤਲ ਪਾਏ। ਤੇ ਭਗਤ ਕਬੀਰ ਜੀ ਅਖੀਰ 'ਚ ਪਤਾ ਕੀ ਆਂਹਦੇ ਆ? ਕਹਿੰਦੇ ਪਤਾ ਲੱਗਾ ਇਹ ਕਿਉਂ ਹੋਇਆ? ਕਹਿੰਦੇ ਕਹੋ ਕਬੀਰ ਪ੍ਰਗਟ ਭਈ ਖੇਡ, ਇਹ ਖੇਡ ਪ੍ਰਗਟ ਹੋ ਗਈ ਆ। ਕਿਉਂ? ਲੇਲੇ ਕੋ ਚੁੰਘੈ ਨਿਤ ਭੇਡ। ਸਾਧ ਸੰਗਤ ਜੀ, ਭੇਡ ਦਾ ਦੁੱਧ ਨਾ ਉਹਦਾ ਬੱਚਾ ਪੀਂਦਾ। ਇੱਥੇ ਕੰਮ ਉਲਟਾ ਹੋ ਗਿਆ। ਲੇਲੇ ਕੋ ਚੁੰਘੈ ਨਿਤ ਭੇਡ, ਲੇਲੇ ਨੂੰ ਭੇਡ ਚੁੰਘ ਰਹੀ ਆ। ਇੱਥੇ ਲੇਲਾ ਕੌਣ ਹੈ? ਮਨ। ਇੱਥੇ ਭੇਡ ਕੌਣ ਹੈ? ਸਾਡੇ ਬੁੱਧੀ, ਸਾਡੀ ਮੱਤ। ਕੰਮ ਉਲਟਾ ਹੋ ਗਿਆ। ਜਿਹੜੀ ਮੱਤ ਬੁੱਧ ਵਾ ਨਾ, ਉਹ ਮਨ ਰੂਪੀ ਲੇਲੇ ਦੇ ਮਗਰ ਮਗਰ ਤੁਰੀ ਫਿਰਦੀ ਹੈ। ਲੇਲੇ।